Sangrur ਸ਼ਹਿਰ ਜੀਂਦ ਰਿਆਸਤ ਦੀ ਰਾਜਧਾਨੀ ਰਿਹਾ ਲੰਮਾ ਸਮਾਂ, ਜਿੱਥੇ ਕਿ ਮਹਾਰਾਜਾ ਰਣਵੀਰ ਸਿੰਘ ਨੇ ਲੰਮਾ ਸਮਾਂ ਰਾਜ ਕੀਤਾ ਤੇ ਇਸ ਸ਼ਹਿਰ ਨੂੰ ਉਹਨਾਂ ਦੇ ਵੱਲੋਂ ਜੈਪੁਰ ਦੇ ਤਰਜ਼ ਦੇ ਉੱਪਰ ਬਣਾਇਆ ਗਿਆ ਸੀਗਾ। ਜਿੱਥੇ ਜੈਪੁਰ ਦੇ ਵਿੱਚ ਅਸੀਂ ਜਦੋਂ ਘੁੰਮਣ ਜਾਂਦੇ ਹਾਂ ਤਾਂ ਉੱਥੇ ਛੋਟੀ ਚੌਪੜ ਹੈ ਤੇ ਵੱਡੀ ਚੌਪੜ ਹੈ। ਇਸੇ ਤਰ੍ਹਾਂ ਹੀ Sangrur ਦੇ ਵਿੱਚ ਵੀ ਜਿੱਥੇ ਮੈਂ ਖੜਾਂਗਾ, ਇਹ ਬੜਾ ਚੌਂਕ ਹੈ ਤੇ ਇਸ ਤੋਂ ਕੁਝ ਹੀ ਦੂਰੀ ਤੇ ਛੋਟਾ ਚੌਂਕ ਹੈਗਾ। ਇਸ ਸ਼ਹਿਰ ਦਾ ਜਿਹੜਾ ਨਕਸ਼ਾ ਹੈਗਾ ਉਹ ਜੈਪੁਰ ਦੀ ਤਰਜ਼ ਤੇ ਬਣਾਇਆ ਗਿਆ ਸੀ, ਪਰ ਸਮੇਂ ਦੇ ਨਾਲ ਨਾਲ ਪੂਰੇ ਸ਼ਹਿਰ ਦੇ ਵਿੱਚੋਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਸੀ ਉਹ ਲਗਾਤਾਰ ਗਾਇਬ ਹੋ ਰਹੀਆਂ ਨੇ, ਜਾਂ ਕਹਿ ਲਈਏ ਕਿ ਉਹ ਜਰਜਰ ਹੋ ਰਹੀਆਂ ਨੇ। ਉਹਨਾਂ ਦੀ ਜਿਹੜੀ ਦੇਖਭਾਲ ਹੈ ਉਹ ਨਹੀਂ ਕੀਤੀ ਗਈ ਪਿਛਲੇ ਸਮੇਂ ਦੇ ਵਿੱਚ। ਪਰ ਹੁਣ ਅਗਰਵਾਲ ਸਭਾ ਦੇ ਵੱਲੋਂ ਜਿਹੜਾ ਇਹ ਚੌਂਕ ਹੈਗਾ, ਜਿਸ ਨੇ ਕਿ ਪਤਾ ਹੀ ਨਹੀਂ ਕਿੰਨਾ ਕੁ ਜਿਹੜਾ ਇਤਿਹਾਸ ਹੈ ਆਪਣੇ ਅੰਦਰ ਸਮੋਇਆ ਹੋਇਆ, ਉਸ ਨੂੰ ਬਣਾਇਆ ਹੈਗਾ, ਇਸ ਨੂੰ ਅੱਜ ਦੁਬਾਰਾ ਰੈਨੋਵੇਟ ਕਰਕੇ ਇਹਦਾ ਉਦਘਾਟਨ ਕੀਤਾ ਜਾਵੇਗਾ। ਸਾਡੇ ਨਾਲ ਇਤਿਹਾਸਕਾਰ ਨੇ ਰਾਜੀਵ ਜਿੰਦਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਜੀਵ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਜਿਹੜੇ ਕੋਈ ਵੀ ਸ਼ਹਿਰ ਦੀਆਂ ਗਲੀਆਂ ਹੋਣ ਭਾਵੇਂ ਚੌਂਕ ਹੋਣ, ਉਹਨਾਂ ਦੇ ਅੰਦਰ ਕਾਫੀ ਆਪਣਾ ਇਤਿਹਾਸ ਪਿਆ ਹੁੰਦਾ ਹੈਗਾ, ਤਾਂ ਇਸ ਚੌਂਕ ਦਾ ਇਤਿਹਾਸ ਕੀ ਹੈਗਾ?
ਦੇਖੋ ਜੀ, ਇਹ ਤਾਂ ਜਦੋਂ 1830 ਦੇ ਵਿੱਚ ਮਹਾਰਾਜਾ ਸੰਗਤ ਸਿੰਘ ਸੀਗੇ, ਬਹੁਤ ਛੋਟੀ ਉਮਰ ਦੇ ਰਾਜਾ ਸੀਗੇ ਜੀਂਦ ਦੇ, ਤਾਂ ਉਹਨਾਂ ਦਾ ਆਉਣਾ ਜਾਣਾ ਲਾਹੌਰ ਬਹੁਤ ਜ਼ਿਆਦਾ ਸੀ। ਬੜੀ ਫਰੀਕੁਐਂਟਲੀ ਜਾਂਦੇ ਦੋਨੇ। ਲਾਹੌਰ ਤੋਂ ਦੀਨਾਨਗਰ ਬਾਰਾਦਰੀ 'ਚ ਬੈਠਦੇ, ਦੀਨਾਨਗਰ ਦੀ ਨਾਈਟ ਸਟੇ ਕਰਨ ਤੋਂ ਬਾਅਦ ਉਹ ਜਵਾਲਾ ਜੀ ਚਲੇ ਜਾਂਦੇ। ਇਸ ਤਰ੍ਹਾਂ ਇਹਨਾਂ ਦਾ ਬਹੁਤ ਪਿਆਰ ਲਾਹੌਰ ਰਾਜ ਨਾਲ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਿਸ਼ਤੇਦਾਰੀ ਤੋਂ ਇਲਾਵਾ ਪਿਆਰ ਵੀ ਸੀ। 1830 ਦੇ ਵਿੱਚ ਡਿਸਾਈਡ ਹੋਇਆ ਵੀ ਕਿ Sangrur ਨੂੰ ਨਵੀਂ ਰਾਜਧਾਨੀ ਦੇ ਤੌਰ ਦੇ ਉੱਤੇ ਉਸਾਰਿਆ ਜਾਵੇ। ਅਚਨਚੇਤ ਸੰਗਤ ਸਿੰਘ ਜੀ ਡੈਥ ਹੋ ਗਈ। ਇਹ ਜਿਹੜਾ ਸੁਪਨਾ ਸੀਗਾ ਕੁਝ ਵਿਚਾਲੇ ਅਧੂਰਾ ਹੀ ਰਹਿ ਗਿਆ ਤੇ ਉਸ ਤੋਂ ਬਾਅਦ ਮਹਾਰਾਜਾ ਰਘਬੀਰ ਸਿੰਘ ਨੇ ਜੈਪੁਰ ਗਏ ਆਪਣੀ ਟੀਮ ਲੈ ਕੇ, ਜੈਪੁਰ ਦੀ ਤਰਜ਼ ਦੇ ਉੱਤੇ ਇਸ ਸ਼ਹਿਰ ਦੀ ਮੁੜ ਤੋਂ ਉਸਾਰੀ 1870 ਚ ਸ਼ੁਰੂ ਕੀਤੀ। ਜੈਪੁਰ ਦੀ ਤਰਜ਼ ਤੇ ਜਦ ਇਹ ਸ਼ਹਿਰ ਨੂੰ ਮੁੜ ਤੋਂ ਉਸਾਰਿਆ ਜਾ ਰਿਹਾ ਸੀ ਤਾਂ ਉਸੇ ਤਰ੍ਹਾਂ ਚੋਪੜ ਦੀ ਤਰ੍ਹਾਂ ਇਸ ਦੇ ਬਾਜ਼ਾਰਾਂ ਨੂੰ ਬਣਾਇਆ ਗਿਆ। ਦੇਖੋ, ਇਹ ਸ਼ਹਿਰ ਚੋਪੜ ਦੀ ਤਰ੍ਹਾਂ ਹੈ, ਇਹ ਮੱਧ ਹੈ ਸ਼ਹਿਰ ਦਾ।
ਇਹ ਚੌਂਕ ਹੈ ਜਿਹੜਾ।
ਇਹ ਚੌਂਕ ਹੈ। ਤੁਸੀਂ ਧੂਰੀ ਗੇਟ ਤੋਂ ਪਟਿਆਲਾ ਗੇਟ ਜਾਓਗੇ ਤਾਂ ਵੀ ਚੌਂਕ ਦੇ ਵਿੱਚ ਦੀ ਨਿਕਲਣਾ ਪਊਗਾ, ਨਾਭਾ ਗੇਟ ਤੋਂ ਸੁਨਾਮੀ ਗੇਟ ਜਾਓਗੇ ਤਾਂ ਵੀ ਤੁਹਾਨੂੰ ਚੌਂਕ ਦੇ ਵਿੱਚ ਹੀ, ਹਰ ਕਦਮ ਹਰ ਵਿਅਕਤੀ ਨੂੰ ਇੱਕ ਵਾਰ ਚੌਂਕ ਦੇ ਵਿੱਚ ਦੀ ਨਿਕਲਣਾ ਹੀ ਪਊਗਾ, ਚਾਹੇ ਉਸਨੇ ਜਿਸ ਮਰਜ਼ੀ ਇਲਾਕੇ 'ਚ ਜਾਣਾ ਹੋਵੇ। ਇਹ ਦਿਲ ਹੈ ਚੌਂਕ ਦਾ। ਇਸ ਦੀਆਂ ਧੜਕਣਾਂ ਹਰ ਵਿਅਕਤੀ ਦੀ ਧੜਕਣ ਨੂੰ ਪਹਿਚਾਣਦੀਆਂ ਨੇ।
ਔਰ ਇਸ ਨੇ ਬਹੁਤ 150 ਸਾਲ ਦੇ ਆਪਣੇ ਦੌਰ ਦੇ ਵਿੱਚ ਬਹੁਤ ਖੂਬਸੂਰਤ ਮੂਮੈਂਟਸ ਨੂੰ ਦੇਖਿਆ ਹੈ। ਔਰ ਇਸ ਦੀ ਖੂਬਸੂਰਤੀ ਉਸ ਸਮੇਂ ਹੋਰ ਵੀ ਅੱਛੀ ਸੀ ਜਦੋਂ ਇੱਧਰ ਬੇਟੀਆਂ ਦਾ ਲੇਡੀ ਮਿੰਟੋ ਸਕੂਲ ਸੀਗਾ, ਜਿਹੜਾ 1907 ਦੇ ਵਿੱਚ ਬਣਾਇਆ ਗਿਆ। ਪਿੱਛੇ ਅੱਜ ਵੀ ਬੈਂਕ ਦੀ ਖੂਬਸੂਰਤ ਇਮਾਰਤ ਸਾਨੂੰ ਦਿਖ ਰਹੀ ਹੈ। ਇੱਧਰ ਪੁਲਿਸ ਸਟੇਸ਼ਨ, ਜਿਹੜਾ ਕਿ ਇਸ ਚੌਂਕ ਦੇ ਮੱਧ ਨੂੰ ਇਸ ਸ਼ਹਿਰ ਦੀ ਜਿਹੜੀ ਸੇਫਟੀ ਹੈ, ਸੁਰੱਖਿਆ ਹੈ, ਉਸ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਇਹ ਚੌਂਕ ਦੀ ਮਹੱਤਤਾ ਇੱਕ ਬਹੁਤ ਖੂਬਸੂਰਤ ਹੈ।
ਤਾਂ ਜੇ ਗੱਲ ਕੀਤੀ ਜਾਵੇ, ਜੇ ਅੱਜ ਚੌਂਕ ਨੂੰ ਦੁਬਾਰਾ ਤੁਸੀਂ ਰੈਨੋਵੇਟ ਕਰ ਰਹੇ ਹੋਗੇ, ਤਾਂ ਲੱਗਦਾ ਹੈਗਾ ਕਿ ਜਿਹੜਾ ਇਹ ਚੌਕ ਹੈ ਕਿਤੇ ਨਾ ਕਿਤੇ, ਜਿਵੇਂ ਤੁਸੀਂ ਦੱਸਿਆ ਕਿ ਦਿਲ ਹੈ ਪੂਰੇ Sangrur ਦਾ, ਕਿਉਂਕਿ ਸੈਂਟਰ ਦੇ ਵਿੱਚ ਪੈਂਦਾ Sangrur ਦੇ, ਤਾਂ ਅੱਜ ਲੋੜ ਪਈ ਹੈਗੀ ਇਸ ਨੂੰ ਦੁਬਾਰਾ ਸੰਵਾਰਨ ਦੀ। ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਮਹਾਰਾਜਾ ਰਣਵੀਰ ਦੇ ਸਮੇਂ ਦੇ ਵਿੱਚ ਜਿਹੜੇ ਪ੍ਰੋਗਰਾਮ ਸੀਗੇ, ਉਹਨਾਂ ਦੇ ਜਦੋਂ ਹਾਥੀ ਸੀਗੇ ਪ੍ਰੋਪਰ, ਜਦੋਂ ਕਾਫਲਾ ਲੰਘਦਾ ਸੀਗਾ ਤਾਂ ਇਹ ਚੌਂਕ ਦੇ ਵਿੱਚ ਦੀ ਹੋ ਕੇ ਲੰਘਦਾ ਸੀਗਾ?
ਬਿਲਕੁਲ ਸਹੀ ਹੈ। ਇਹ ਉਹ ਚੌਂਕ ਹੈ ਜਿਸ ਨੇ ਮਹਾਰਾਜਾ ਰਣਬੀਰ ਸਿੰਘ, ਜਿਹਨੇ 61 ਸਾਲ ਰਿਆਸਤ ਜੀਂਦ ਤੇ ਰਾਜ ਕੀਤਾ, ਉਸ ਦੇ 25 ਸਾਲਾਂ ਦੀ ਸਿਲਵਰ ਜੁਬਲੀ, ਗੋਲਡਨ ਜੁਬਲੀ ਤੇ ਡਾਇਮੰਡ ਜੁਬਲੀ ਨੂੰ ਸਜੇ ਹੋਏ ਚਾਂਦੀ, ਸੋਨਿਆਂ, ਹੀਰੇ ਜਵਾਹਰਾਤਾਂ ਦੇ ਨਾਲ ਸਜੇ ਹੋਏ ਹਾਥੀ, ਉਹਨਾਂ ਦੀਆਂ ਝਾਂਜਰਾਂ ਦੀਆਂ ਆਵਾਜ਼ਾਂ, ਘੋੜਿਆਂ ਦੀਆਂ ਝਾਂਜਰਾਂ ਦੀਆਂ ਆਵਾਜ਼ਾਂ, ਖੂਬਸੂਰਤ ਬੱਗੀਆਂ ਤੇ ਉਹਨਾਂ ਦੇ ਉੱਤੇ ਬੈਠੇ ਹੋਏ ਰਾਇਲ ਫੈਮਿਲੀ ਦੇ ਬੱਚੇ, ਰਾਣੇ, ਰਾਜੇ, ਮਹਾਰਾਜੇ, ਯੁਵਰਾਜ, ਕੁੰਵਰ ਸਾਹਿਬ, ਉਹ ਬੈਠੇ ਹੋਏ ਚੰਗੇ ਲਿਬਾਸਾਂ ਦੇ ਵਿੱਚ ਇਸ ਚੌਂਕ ਨੇ ਆਪਣੇ ਦਿਲ ਦੇ ਵਿੱਚ ਸਮੋ ਕੇ ਰੱਖਿਆ ਉਹਨਾਂ ਦੀ ਖੂਬਸੂਰਤੀ ਨੂੰ। ਇਹ ਚੌਂਕ ਇਸ ਲਈ ਵੀ ਇੰਪੋਰਟੈਂਟ ਹੈ ਕਿ ਇਸ ਚੌਂਕ ਨੇ ਬਹੁਤ ਸਾਰੀਆਂ ਅਹਿਮ ਚੀਜ਼ਾਂ ਨੂੰ ਆਪਣੀ ਅੱਖਾਂ ਦੇ ਨਾਲ ਦੇਖਿਆ ਹੈ, ਚਾਹੇ ਉਹ ਮਹਾਰਾਜਾ ਆਪਣੇ ਮਹਾਰਾਜਾ ਬ੍ਰਿਗੇਡੀਅਰ ਦਾ ਨਾਮ ਵੀ ਮੈਂ ਉਸ ਨੂੰ ਦਊਂਗਾ, ਰਣਬੀਰ ਸਿੰਘ ਦੀ ਅੰਤਿਮ ਯਾਤਰਾ ਨੂੰ ਵੀ ਇਸ ਚੌਂਕ ਦੇ ਵਿੱਚ ਦੀ ਗੁਜ਼ਰਦੇ ਹੋਏ ਦੇਖਿਆ ਹੈ। ਇਸੇ ਚੌਂਕ ਦੇ ਵਿੱਚ ਉਸ ਸਮੇਂ ਦੇ ਮੰਤਰੀ ਸਰਦਾਰ ਗੁਰਬਖਸ਼ ਸਿੰਘ ਸੀਬੀਆ ਨੇ 1965 ਦੀ ਲੜਾਈ ਦੇ ਹੀਰੋ ਜਨਰਲ ਹਰਬਖਸ਼ ਨੂੰ ਵੀ ਫੁੱਲਾਂ ਦੇ ਨਾਲ ਆਗਮਨ ਕਰਦੇ ਹੋਏ ਇਸ ਚੌਂਕ ਨੇ ਸਮੋ ਕੇ ਦੇਖਿਆ ਹੈ ਤੇ ਉਹਨਾਂ ਦਾ ਸਵਾਗਤ ਆਪਣੀਆਂ ਅੱਖਾਂ ਦੇ ਨਾਲ, ਨਮ ਅੱਖਾਂ ਦੇ ਨਾਲ ਵੀ ਕੀਤਾ ਹੈ ਤੇ ਹਾਸੀ ਤੇ ਧਾਰਮਿਕ ਸੰਮੇਲਨਾਂ ਨਾਲ ਵੀ ਇਸ ਚੌਂਕ ਨੂੰ ਸਜਦੇ ਹੋਏ ਲੋਕਾਂ ਨੇ ਦੇਖਿਆ।
ਬਿਲਕੁਲ, ਅੱਜ ਕਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਅਗਰਵਾਲ ਸਭਾ ਦੇ ਵੱਲੋਂ ਇਸ ਨੂੰ ਰੈਨੋਵੇਟ ਕੀਤਾ ਗਿਆ ਹੈਗਾ, ਮੂਰਤੀ ਸਥਾਪਿਤ ਕੀਤੀ ਗਈ ਹੈਗੀ, ਤਾਂ ਕਿੰਨਾ ਕੁ ਇਹਦੇ ਤੇ ਖਰਚਾ ਜਿਹੜਾ ਆਏਗਾ?
ਦੇਖੋ, ਇਹ ਸਾਡਾ ਵਿਜ਼ਨ ਸੀਗਾ। ਅਸੀਂ ਕਾਫੀ ਸਾਲਾਂ ਤੋਂ, ਬਦਰੀ ਮੇਰਾ ਭਰਾ ਹੈ, ਅਸੀਂ ਇਕੱਠੇ ਹੀ ਆਪਣਾ ਜ਼ਿੰਦਗੀ ਦਾ ਕਾਫੀ ਸਫ਼ਰ ਦਿਨ ਦੇ ਵਿੱਚ ਧਾਰਮਿਕ, ਸਮਾਜਿਕ ਜਿਹੜੇ ਕਾਰਜ ਹੈਗੇ ਨੇ, ਅਸੀਂ ਬਹੁਤ ਸਾਰੇ ਸੰਸਥਾਵਾਂ ਦੇ ਵਿੱਚ ਇਕੱਠੇ ਹਾਂ। ਅਸੀਂ Sangrur ਹੈਰੀਟੇਜ ਪ੍ਰੀਜ਼ਰਵੇਸ਼ਨ 'ਚ ਇਕੱਠੇ ਹਾਂ, ਅਸੀਂ ਸਵੱਛ ਭਾਰਤ ਦੇ ਵਿੱਚ ਇਕੱਠੇ ਹੈਗੇ, ਅਗਰਵਾਲ ਸਭਾ ਦੇ ਵਿੱਚ ਇਕੱਠੇ ਹੈਗੇ ਤੇ ਹੋਰ ਵੀ ਕਾਫੀ ਸੰਸਥਾਵਾਂ ਦੇ, ਅਕਾਲ ਡਿਗਰੀ ਕਾਲਜ ਦੇ ਜਿਹੜੇ ਫੰਕਸ਼ਨ ਹੈਗੇ, ਅਸੀਂ ਉਹਨਾਂ ਦੇ ਵਿੱਚ ਇਕੱਠੇ ਕੰਮ ਕਰਦੇ ਹਾਂ। ਸਾਡੀ ਸੋਚ ਸੀ, ਅਸੀਂ ਇੱਥੇ ਖੜ੍ਹ ਕੇ ਸੋਚਿਆ ਕਰਦੇ ਵੀ ਕਦੀ ਪਰਮਾਤਮਾ ਨੇ ਇਹ ਸਾਨੂੰ ਜ਼ਿੰਮੇਵਾਰੀ ਸੰਭਾਈ, ਸੇਵਾ ਕਰਨ ਦਾ ਮੌਕਾ ਮਿਲਿਆ ਤੇ ਇਸ ਦੀ ਦਿੱਖ ਨੂੰ ਅਸੀਂ ਅੱਛਾ ਬਣਾਵਾਂਗੇ ਤਾਂ ਕਿ 50-60 ਸਾਲ ਤੱਕ ਇਹ ਲਾਲ ਪੱਥਰ ਆਪਣੇ ਆਪ ਦੇ ਵਿੱਚ ਇਤਿਹਾਸ ਦੀ ਗਵਾਹੀ ਦੇ ਰਿਹਾ ਹੈ। ਤੁਸੀਂ ਦੇਖੋਗੇ, ਜਦ ਦਿੱਲੀ ਦਾ ਲਾਲ ਕਿਲ੍ਹਾ ਬਣ ਰਿਹਾ ਸੀ ਤਾਂ ਉਸ ਸਮੇਂ ਲਾਲ ਪੱਥਰ ਬਹੁਤ ਘਟ ਗਿਆ ਸੀਗਾ ਹਿੰਦੁਸਤਾਨ ਦੇ ਵਿੱਚ। ਇਸ ਲਾਲ ਪੱਥਰ ਦਾ ਲਾਉਣ ਦਾ ਵੀ ਇੱਕ ਰੀਜ਼ਨ ਇਹੀ ਹੈ ਕਿ ਇਹ ਆਪਣੀਆਂ ਇਤਿਹਾਸਿਕ ਵੈਲਿਊਜ਼ ਨੂੰ, ਆਪਣੀ 150 ਸਾਲ ਦੀ ਉਮਰ ਨੂੰ ਇਹ ਆਪਣੇ ਆਪ ਵਿੱਚ ਸ਼ੋਅ ਕਰੇ ਕਿ ਮੈਂ ਇਸ ਮੱਧ ਦੇ ਵਿੱਚ ਬੈਠ ਕੇ ਆਪਣੇ ਬਜ਼ੁਰਗਾਂ ਨੂੰ, ਆਪਣੇ ਵਡੇਰਿਆਂ ਨੂੰ, ਆਪਣੇ ਬੱਚਿਆਂ ਨੂੰ ਆਪਣੀ ਗੋਦ ਦੇ ਵਿੱਚ ਦੇਖਿਆ ਹੈ।
ਬਿਲਕੁਲ, ਇਹ ਸਨ ਸਾਡੇ ਨਾਲ ਇਤਿਹਾਸਕਾਰ ਰਜੀਵ ਜਿੰਦਲ, ਜਿਨ੍ਹਾਂ ਨੇ ਇਸ ਚੌਂਕ ਦਾ ਇਤਿਹਾਸ ਦੱਸਿਆ, ਕਿਉਂਕਿ ਬਿਲਕੁਲ ਜਦੋਂ ਇਹ ਸਾਈਡ ਨੂੰ ਅਸੀਂ ਜਾਂਦੇ ਹਾਂ ਤਾਂ ਧੂਰੀ ਗੇਟ ਪੈਂਦਾ ਹੈਗਾ, ਜਿੱਥੇ ਪ੍ਰੋਪਰ ਮਹਾਰਾਜਾ ਰਣਵੀਰ ਸਿੰਘ ਵੱਲੋਂ ਇੱਕ ਗੇਟ ਤਿਆਰ ਕਰਵਾਇਆ ਗਿਆ ਸੀ ਜਿੱਥੋਂ ਸ਼ਹਿਰ ਬੰਦ ਹੁੰਦਾ ਸੀ, ਤੇ ਇਹ ਸਾਈਡ ਨੂੰ ਜਿਹੜਾ ਸੁਨਾਮੀ ਗੇਟ ਪੈਂਦਾ ਸੀਗਾ, ਤੇ ਇਹ ਜਿਹੜਾ ਰਸਤਾ ਹੈਗਾ ਇਹ ਪਟਿਆਲਾ ਗੇਟ ਨੂੰ ਜਾਂਦਾ ਸੀ, ਤੇ ਜਿਹੜਾ ਬਿਲਕੁਲ ਬੈਂਕ ਦੇ ਨਾਲ ਦਾ ਇਹ ਰਸਤਾ ਹੈਗਾ ਇਹ ਨਾਭਾ ਗੇਟ ਸੀਗਾ। ਤਾਂ ਸਾਰੇ ਚਰਸਤੇ ਸੀ ਜਿਹੜੇ ਉਹ ਆ ਕੇ ਇਸ ਚੌਂਕ ਦੇ ਵਿੱਚ ਮਿਲਦੇ ਸੀਗੇ, ਜਿੱਥੇ ਕਿ ਘੱਟੋ ਘੱਟ ਜੇ ਗੱਲ ਕਰੀਏ ਤਾਂ ਪਿਛਲੀ ਇੱਕ ਸਦੀ ਤੋਂ ਲਗਾਤਾਰ ਇਹ ਚੌਂਕ ਇੱਥੇ ਖੜਾ ਹੈਗਾ, ਜਿਸਨੇ ਜਿਵੇਂ ਉਹਨਾਂ ਨੇ ਦੱਸਿਆ ਕਿ ਪਤਾ ਹੀ ਨਹੀਂ ਕਿੰਨੀਆਂ ਕੁ ਜਿਹੜੀਆਂ ਇਤਿਹਾਸਕ ਜਿਹੜੀਆਂ ਘਟਨਾਵਾਂ ਨੇਗੀਆਂ ਉਸ ਨੂੰ ਆਪਣੇ ਅੰਦਰ ਸਮੋ ਕੇ ਰੱਖਿਆ ਹੋਇਆ। ਤਾਂ ਹੁਣ ਇਸ ਦਾ ਰੈਨੋਵੇਟ ਕੀਤਾ ਗਿਆ ਤਾਂ ਜੋ ਲੋਕ ਆਪਣੇ ਸ਼ਹਿਰ ਦੇ ਇਸ ਚੌਂਕ ਨੂੰ ਦੁਬਾਰਾ ਜਿਹੜਾ ਨਵੇਂ ਦੇ ਤੌਰ ਤੇ ਮਹਿਸੂਸ ਕਰ ਸਕਣ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangrur.